ਸਮਾਰਟ ਮੀਟਰ ਪੱਟ ਚੁੱਕੇ ਆ, ਕਿਉਂਕਿ ਦੋ ਹਜ਼ਾਰ ਪੱਚੀ ਦੇ ਵਿੱਚ ਜਿਹੜਾ ਬਿਜਲੀ ਸੋਧ ਬਿੱਲ ਸੈਂਟਰ ਸਰਕਾਰ ਲੈ ਕੇ ਆਈ ਸੀ ਵੀ ਇਸ ਅਦਾਰੇ ਨੂੰ ਪ੍ਰਾਈਵੇਟ ਕਰਨਾ, ਚਿੱਪ ਵਾਲੇ ਮੀਟਰ ਲਾਉਣਾ, ਜੋ ਕਿ ਆਪਾਂ ਨੂੰ ਗਾਂਹ ਜਾ ਕੇ ਰੀਚਾਰਜ ਕਰਾਉਣੇ ਪੈਣੇ ਆ ਅਤੇ ਆਰਥਿਕ ਬੋਝ ਪਹਿਲਾਂ ਵੀ ਆਪਣੇ ਤੇ ਬਹੁਤ ਆ, ਇਸ ਦਾ ਵਿਰੋਧ ਸੰਯੁਕਤ ਮੋਰਚੇ ਨੇ ਕੀਤਾ ਤੇ ਕਿਰਤੀ ਕਿਸਾਨ ਯੂਨੀਅਨ ਦੀ। ਸਤਿ ਸ਼੍ਰੀ ਅਕਾਲ ਪੰਜਾਬੀਓ, ਅੱਜ ਦੋ ਹਜ਼ਾਰ ਛੱਬੀ ਦੇ ਆਗਾਜ਼ ਵਾਲੇ ਦਿਨ ਕਿਰਤੀ ਕਿਸਾਨ ਯੂਨੀਅਨ ਹੈਗਾ ਜਿਹੜਾ ਆਪਦਾ ਧਰਮ ਤੇ ਕੰਮ ਸਮਝਦੀ ਹੋਈ ਸਮਾਰਟ ਮੀਟਰ ਜਿਹੜੇ ਚਿੱਪ ਵਾਲੇ ਹੈਗੇ ਆ, ਉਹ ਅੱਜ ਪਿੰਡ ਬੀਲੇਵਾਲਾ ਦੀ ਇਕਾਈ ਬਲਾਕ ਸਾਦਿਕ ਤੇ ਜ਼ਿਲ੍ਹਾ ਫਰੀਦਕੋਟ ਦੇ ਵਿੱਚ ਹੈਗੇ ਪੱਟਣ ਦੀ ਅੱਜ ਸ਼ੁਰੂਆਤ ਕੀਤੀ ਹੈ ਤੇ ਸਾਰੇ ਪਿੰਡ ਦੇ ਵਿੱਚੋਂ ਅਸੀਂ ਪੰਜਾਹ ਸਮਾਰਟ ਮੀਟਰ ਪੱਟ ਚੁੱਕੇ ਹਾਂ, ਕਿਉਂਕਿ ਦੋ ਹਜ਼ਾਰ ਪੱਚੀ ਦੇ ਵਿੱਚ ਜਿਹੜਾ ਬਿਜਲੀ ਸੋਧ ਬਿੱਲ ਸੈਂਟਰ ਸਰਕਾਰ ਲੈ ਕੇ ਆਈ ਸੀ ਵੀ ਇਸ ਅਦਾਰੇ ਨੂੰ ਪ੍ਰਾਈਵੇਟ ਕਰਨਾ, ਚਿੱਪ ਵਾਲੇ ਮੀਟਰ ਲਾਉਣਾ, ਜੋ ਕਿ ਆਪਾਂ ਨੂੰ ਗਾਂਹ ਜਾ ਕੇ ਰੀਚਾਰਜ ਕਰਾਉਣੇ ਪੈਣੇ ਆ ਅਤੇ ਆਰਥਿਕ ਬੋਝ ਪਹਿਲਾਂ ਵੀ ਆਪਣੇ ਤੇ ਬਹੁਤ ਆ, ਇਸ ਦਾ ਵਿਰੋਧ ਸੰਯੁਕਤ ਮੋਰਚੇ ਨੇ ਕੀਤਾ ਤੇ ਕਿਰਤੀ ਕਿਸਾਨ ਯੂਨੀਅਨ ਦੀ ਇਕਾਈ ਪਿੰਡ ਬੀਲੇਵਾਲਾ ਅੱਜ ਸਮਾਰਟ ਮੀਟਰ ਹੈਗੇ ਆ ਜਿਹੜੇ ਪੱਟ ਰਹੇ ਆ। ਪੰਜਾਬ ਸਰਕਾਰ ਦਾ ਵੀ ਅਸੀਂ ਵਿਰੋਧ ਕਰਦੇ ਹਾਂ, ਕਿਉਂਕਿ ਦੋ ਹਜ਼ਾਰ ਪੱਚੀ ਦੇ ਬਿਜਲੀ ਸੋਧ ਬਿੱਲ ਦਾ ਵਿਰੋਧ ਪੰਜਾਬ ਸਰਕਾਰ ਨੇ ਵੀ ਨਹੀਂ ਕੀਤਾ। ਇਹ ਦੋਵਾਂ ਸਰਕਾਰਾਂ ਰਲ ਕੇ ਸਾਡੇ ਤੇ ਆਰਥਿਕ ਬੋਝ ਹੈਗਾ ਜਿਹੜਾ ਪਾਉਣਾ ਚਾਹੁੰਦੀਆਂ। ਸੰਯੁਕਤ ਮੋਰਚੇ ਦੀ ਕਾਲ ਤੇ ਕਿਰਤੀ ਕਿਸਾਨ ਯੂਨੀਅਨ ਦੀ ਇਕਾਈ ਪਿੰਡ ਬੀਲੇਵਾਲਾ ਦੇ ਵਿੱਚ ਅਸੀਂ ਅੱਜ ਮੀਟਰ ਪੱਟਣ ਦੀ ਘਰ ਘਰ ਜਾ ਕੇ ਮੁਹਿੰਮ ਸ਼ੁਰੂ ਕੀਤੀ ਆ। ਕਿਰਤੀ ਕਿਸਾਨ ਯੂਨੀਅਨ ਦਾ ਅੱਜ ਇੱਕ ਜਨਵਰੀ ਦੋ ਹਜ਼ਾਰ ਛੱਬੀ ਦਾ ਇਹ ਪਹਿਲਾ ਕੰਮ ਹੈਗਾ ਜਿਹੜਾ ਅਸੀਂ ਇੱਥੋਂ ਅੱਜ ਬਲਾਕ ਸਾਦਿਕ ਦੀ ਇਕਾਈ ਕਿਰਤੀ ਕਿਸਾਨ ਯੂਨੀਅਨ ਵੱਲੋਂ ਜਿਹੜਾ ਮੀਟਰ ਪੱਟਣ ਦਾ ਆਗਾਜ਼ ਹੈਗਾ ਜਿਹੜਾ ਕਰ ਰਹੇ ਆ। ਪੰਜਾਬ ਸਰਕਾਰ ਮੁਰਦਾਬਾਦ, ਕੇਂਦਰ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਕੇਂਦਰ ਸਰਕਾਰ ਮੁਰਦਾਬਾਦ। ਬਸ ਸਮਾਰਟ ਮੀਟਰ ਪੱਟ ਚੁੱਕੇ ਆ, ਕਿਉਂਕਿ ਦੋ ਹਜ਼ਾਰ ਪੱਚੀ ਦੇ ਵਿੱਚ ਜਿਹੜਾ ਬਿਜਲੀ ਸੋਧ ਬਿੱਲ ਸੈਂਟਰ ਸਰਕਾਰ ਲੈ ਕੇ ਆਈ ਸੀ ਵੀ ਇਸ ਅਦਾਰੇ ਨੂੰ ਪ੍ਰਾਈਵੇਟ ਕਰਨਾ, ਚਿੱਪ ਵਾਲੇ ਮੀਟਰ ਲਾਉਣਾ, ਜੋ ਕਿ ਆਪਾਂ ਨੂੰ ਗਾਂਹ ਜਾ ਕੇ ਰੀਚਾਰਜ ਕਰਾਉਣੇ ਪੈਣੇ ਆ ਅਤੇ ਆਰਥਿਕ ਬੋਝ ਪਹਿਲਾਂ ਵੀ ਆਪਣੇ ਤੇ ਬਹੁਤ ਆ, ਇਸ ਦਾ ਵਿਰੋਧ ਸੰਯੁਕਤ ਮੋਰਚੇ ਨੇ ਕੀਤਾ ਤੇ ਕਿਰਤੀ ਕਿਸਾਨ ਯੂਨੀਅਨ ਦੀ। ਸਤਿ ਸ਼੍ਰੀ ਅਕਾਲ ਪੰਜਾਬੀਓ, ਅੱਜ ਦੋ ਹਜ਼ਾਰ ਛੱਬੀ ਦੇ ਆਗਾਜ਼ ਵਾਲੇ ਦਿਨ ਕਿਰਤੀ ਕਿਸਾਨ ਯੂਨੀਅਨ ਹੈਗਾ ਜਿਹੜਾ ਆਪਦਾ ਧਰਮ ਤੇ ਕੰਮ ਸਮਝਦੀ ਹੋਈ ਸਮਾਰਟ ਮੀਟਰ ਜਿਹੜੇ ਚਿੱਪ ਵਾਲੇ ਹੈਗੇ ਆ, ਉਹ ਅੱਜ ਪਿੰਡ ਬੀਲੇਵਾਲਾ ਦੀ ਇਕਾਈ ਬਲਾਕ ਸਾਦਿਕ ਤੇ ਜ਼ਿਲ੍ਹਾ ਫਰੀਦਕੋਟ ਦੇ ਵਿੱਚ ਹੈਗੇ ਪੱਟਣ ਦੀ ਅੱਜ ਸ਼ੁਰੂਆਤ ਕੀਤੀ ਹੈ ਤੇ ਸਾਰੇ ਪਿੰਡ ਦੇ ਵਿੱਚੋਂ ਅਸੀਂ ਪੰਜਾਹ ਸਮਾਰਟ ਮੀਟਰ ਪੱਟ ਚੁੱਕੇ ਹਾਂ, ਕਿਉਂਕਿ ਦੋ ਹਜ਼ਾਰ ਪੱਚੀ ਦੇ ਵਿੱਚ ਜਿਹੜਾ ਬਿਜਲੀ ਸੋਧ ਬਿੱਲ ਸੈਂਟਰ ਸਰਕਾਰ ਲੈ ਕੇ ਆਈ ਸੀ ਵੀ ਇਸ ਅਦਾਰੇ ਨੂੰ ਪ੍ਰਾਈਵੇਟ ਕਰਨਾ, ਚਿੱਪ ਵਾਲੇ ਮੀਟਰ ਲਾਉਣਾ, ਜੋ ਕਿ ਆਪਾਂ ਨੂੰ ਗਾਂਹ ਜਾ ਕੇ ਰੀਚਾਰਜ ਕਰਾਉਣੇ ਪੈਣੇ ਆ ਅਤੇ ਆਰਥਿਕ ਬੋਝ ਪਹਿਲਾਂ ਵੀ ਆਪਣੇ ਤੇ ਬਹੁਤ ਆ, ਇਸ ਦਾ ਵਿਰੋਧ ਸੰਯੁਕਤ ਮੋਰਚੇ ਨੇ ਕੀਤਾ ਤੇ ਕਿਰਤੀ ਕਿਸਾਨ ਯੂਨੀਅਨ ਦੀ ਇਕਾਈ ਪਿੰਡ ਬੀਲੇਵਾਲਾ ਅੱਜ ਸਮਾਰਟ ਮੀਟਰ ਹੈਗੇ ਆ ਜਿਹੜੇ ਪੱਟ ਰਹੇ ਆ। ਪੰਜਾਬ ਸਰਕਾਰ ਦਾ ਵੀ ਅਸੀਂ ਵਿਰੋਧ ਕਰਦੇ ਹਾਂ, ਕਿਉਂਕਿ ਦੋ ਹਜ਼ਾਰ ਪੱਚੀ ਦੇ ਬਿਜਲੀ ਸੋਧ ਬਿੱਲ ਦਾ ਵਿਰੋਧ ਪੰਜਾਬ ਸਰਕਾਰ ਨੇ ਵੀ ਨਹੀਂ ਕੀਤਾ। ਇਹ ਦੋਵਾਂ ਸਰਕਾਰਾਂ ਰਲ ਕੇ ਸਾਡੇ ਤੇ ਆਰਥਿਕ ਬੋਝ ਹੈਗਾ ਜਿਹੜਾ ਪਾਉਣਾ ਚਾਹੁੰਦੀਆਂ। ਸੰਯੁਕਤ ਮੋਰਚੇ ਦੀ ਕਾਲ ਤੇ ਕਿਰਤੀ ਕਿਸਾਨ ਯੂਨੀਅਨ ਦੀ ਇਕਾਈ ਪਿੰਡ ਬੀਲੇਵਾਲਾ ਦੇ ਵਿੱਚ ਅਸੀਂ ਅੱਜ ਮੀਟਰ ਪੱਟਣ ਦੀ ਘਰ ਘਰ ਜਾ ਕੇ ਮੁਹਿੰਮ ਸ਼ੁਰੂ ਕੀਤੀ ਆ। ਕਿਰਤੀ ਕਿਸਾਨ ਯੂਨੀਅਨ ਦਾ ਅੱਜ ਇੱਕ ਜਨਵਰੀ ਦੋ ਹਜ਼ਾਰ ਛੱਬੀ ਦਾ ਇਹ ਪਹਿਲਾ ਕੰਮ ਹੈਗਾ ਜਿਹੜਾ ਅਸੀਂ ਇੱਥੋਂ ਅੱਜ ਬਲਾਕ ਸਾਦਿਕ ਦੀ ਇਕਾਈ ਕਿਰਤੀ ਕਿਸਾਨ ਯੂਨੀਅਨ ਵੱਲੋਂ ਜਿਹੜਾ ਮੀਟਰ ਪੱਟਣ ਦਾ ਆਗਾਜ਼ ਹੈਗਾ ਜਿਹੜਾ ਕਰ ਰਹੇ ਆ। ਪੰਜਾਬ ਸਰਕਾਰ ਮੁਰਦਾਬਾਦ! ਕੇਂਦਰ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਕੇਂਦਰ ਸਰਕਾਰ ਮੁਰਦਾਬਾਦ! ਬਸ।